ਤੇ ਅੰਤਿਮ ਅਰਦਾਸ ਹੋਇਆ ਤੇ ਸੰਜੇ ਵਰਮਾ ਨੂੰ ਦੇਹਾਂਤ ਤੇ ਜਿਹੜਾ ਹੈ ਉਹਨਾਂ ਦੇ ਦੇਹਾਂਤ ਤੇ ਦੁੱਖ ਜਤਾਉਣ ਪਹੁੰਚੇ partap singh bajwa, Sidhu Moosewale ਦੇ ਪਿਤਾ ਵੀ ਪਹੁੰਚੇ। ਦੱਸਦੇ ਕਿ ਬਲਕੌਰ ਸਿੱਧੂ ਨੇ ਸੰਜੇ ਵਰਮਾ ਦੇ ਕਤਲ ਤੇ ਦੁੱਖ ਜਤਾਉਣ ਦੇ ਜਤਾਇਆ ਹੈ।
ਥੋੜਾ ਥੋੜਾ ਮੈਨੂੰ ਐਂਗਲ ਹੀ ਪ੍ਰੋਬਲਮ ਹੋ ਗਿਆ। ਉਧਰ
ਨਹੀਂ ਮਾੜਾ ਆ ਜਾ ਇਹਨੂੰ
ਪਿੰਡ ਜੀ ਇਧਰ ਆਓ ਮੇਰੇ ਵਾਲੇ ਪਾਸੇ ਆ ਯਾਰ। ਸਵੇਰਾ ਸਵੇਰਾ ਸਵੇਰਾ
ਛੱਡ ਦੋ ਜਾਂ ਬਾਲੇ ਮੈਨੂੰ ਫੜਾ ਦੇ ਕਰੋ। ਤੁਹਾਡਾ ਹੀ ਹੈ ਜੀ।
ਜੀ ਸਰ, ਕੀ ਕਹੋਗੇ ਜਿਹੜਾ ਅੱਜ ਤੁਸੀਂ ਅਹ, ਸ਼ਰਧਾਂਜਲੀ ਸਭਾ ਵਿੱਚ ਸ਼ਾਮਲ ਹੋਏ ਜੀ? ਜੀ।
ਅੱਜ ਦੇ ਬਾਰੇ ਕੀ ਕਹਾਂ ਕਿ ਸ਼ਬਦਾਂ ਦੀ ਮਾਰ ਤੋਂ ਵੀ ਪਰੇ ਹੈ ਇਹ ਗੱਲ। ਜਾਂ ਤਾਂ ਮੈਂ ਉਨੱਤੀ ਮਈ ਨੂੰ ਇਦਾਂ ਦਾ ਦਿਨ ਦੇਖਿਆ ਸੀ, ਜਾਂ ਮੈਂ ਜਦੋਂ ਅਬੋਹਰ ਇਹ ਘਟਨਾ ਹੋਈ ਉਸ ਦਿਨ ਦੇਖਿਆ ਵੀ ਯਾਰ ਤਰੱਕੀ ਕਰਨੀ ਅੱਜ ਦੇ ਯੁੱਗ ਦੇ ਵਿੱਚ ਗੁਨਾਹ ਹੋ ਗਈ ਹੈ। ਇਹ ਲੋਕ ਸਾਨੂੰ ਬੇਰੁਜ਼ਗਾਰ ਤੇ ਭੁੱਖੇ ਮਰਦੇ ਵੇਖਣਾ ਚਾਹੁੰਦੇ ਆ। ਜਦੋਂ ਕਿਸੇ ਦਾ ਕੋਈ ਕਾਰੋਬਾਰ, ਹੁਣ ਜੇ ਮੈਂ ਵਰਮਾ ਪਰਿਵਾਰ ਦੀ ਦੇਖਾਂ ਯਾਰ, ਇਹਨਾਂ ਦੀਆਂ ਦੋ ਪੁਸ਼ਤਾਂ ਖੱਪਦੀਆਂ ਹੋਣਗੀਆਂ ਇਸ ਚੀਜ਼ ਨੂੰ ਬ੍ਰਾਂਡ ਬਣਾਉਂਦਿਆਂ ਨੂੰ, ਕਿੱਥੋਂ ਤੱਕ ਗਏ ਹਨਾ। ਜੇ ਕਿ ਸਧਾਰਨ ਟੇਲਰ ਤੋਂ ਲੈ ਕੇ ਬ੍ਰਾਂਡ ਬਣਨਾ ਇੱਕ ਬਹੁਤ ਵੱਡੀ ਗੱਲ ਹੈ। ਮੈਂ ਸਲੂਟ ਕਰਦਾ ਆਪਣੀ ਮਿਹਨਤ ਨੂੰ, ਪਰੰਤੂ ਜਿਹੜੇ ਸਾਡੇ ਦਰਿੰਦੇ ਨੇ ਉਹ ਕਿਸ ਤਰ੍ਹਾਂ ਸਾਡੀਆਂ ਕਮਾਈਆਂ ਤੇ ਨਿਗਾਹ ਰੱਖੀ ਬੈਠੇ ਆ ਤੇ ਉਹਨਾਂ ਦੇ ਨਾਲ ਜਿਹੜੇ ਸਾਡਾ ਰਾਜਨੀਤਿਕ ਪਹੁੰਚ ਹੈ ਉਹ ਬੇਹੱਦ ਕਮਜ਼ੋਰ ਨਜ਼ਰ ਆ ਰਹੀ ਹੈ। ਇਸ ਗੱਲ ਤੇ ਮੈਂ ਮੇਰਾ ਅੱਜ ਆਉਣ ਦਾ ਮਤਲਬ ਇਹ ਸੀ ਕਿਉਂਕਿ ਜਦੋਂ ਮੈਂ ਕੱਲ੍ਹ ਨਾ ਚੀਮਾ ਸਾਹਿਬ ਦਾ ਬਿਆਨ ਤੇ ਇੱਕ ਵਾਰ ਸ਼ਾਇਦ ਹਰਪਾਲ ਭੁੱਲਰ ਸਾਹਿਬ ਨੇ, ਮੇਰੇ ਖਿਆਲ ਹੈ ਸੀਐਮ ਸਾਹਿਬ ਦਾ, ਸਭ ਨੇ ਇਹ ਕਹਿ ਕੇ ਪੱਲਾ ਝਾੜਤਾ ਵੀ ਇਹ ਤਾਂ ਜੀ ਗੁੰਡੇ ਤਾਂ ਬੀਜੇਪੀ ਪਾ ਗਈ। ਹਾਂ, ਕੁਛ ਹੱਦ ਤੱਕ ਤੁਹਾਡੀ ਗੱਲ ਸਹੀ ਹੈ ਵੀ ਉਹਨਾਂ ਦੀ ਜੇਲ੍ਹ ਦੇ ਵਿੱਚ ਦੋ ਸੌ ਅੜਸਠ ਲਾ ਕੇ ਉਹਨਾਂ ਨੇ ਉਹਨੂੰ ਰੱਖਿਆ ਹੋਇਆ, ਉਹ ਕਿਸੇ ਅਦਾਲਤ ਦੇ ਵਿੱਚ ਨਹੀਂ ਪਹੁੰਚਦਾ। ਪਰ ਤੁਸੀਂ ਵੀ ਯਾਦ ਕਰੋ, ਥੋੜ੍ਹੀ ਜਿਹੀ ਤੁਹਾਡੀ ਯਾਦਾਸ਼ਤ ਕਮਜ਼ੋਰ ਹੋ ਗਈ, ਜਦੋਂ ਤੁਹਾਡੇ ਕੋਲ ਸੀਆਈ ਦੀ ਕਸਟਡੀ ਦੇ ਵਿੱਚ ਲਾਰੈਂਸ ਬਿਸ਼ਨੋਈ ਸੀਗਾ ਤੇ ਤੁਸੀਂ ਕਿਹੜੀ ਕਸਰ ਛੱਡੀ ਮਹਿਮਾਨਬਾਜ਼ੀ ਦੀ? ਇੰਟਰਵਿਊਆਂ ਤੱਕ ਤੁਸੀਂ ਕਰਵਾਤੀਆਂ, ਬਾਹਾਂ ਤੇ ਟੈਟੂ ਤੁਸੀਂ ਬਣਵਾਤੇ ਤੇ ਦਾੜ੍ਹੀ ਕੱਟਣ ਵਾਸਤੇ ਸਪੈਸ਼ਲ ਨਾਈ ਤੁਸੀਂ ਅੰਦਰ ਭੇਜਦੇ ਸੀ, ਤੁਸੀਂ ਤੁਸੀਂ ਸ਼ਾਪਿੰਗ ਕਰਵਾਈ ਰਾਤ ਨੂੰ ਚੰਡੀਗੜ੍ਹ ਦੇ ਮਾਲ ਖਲਵਾ ਖਲਵਾ ਕੇ। ਤਾਂ ਤੁਸੀਂ ਤਾਂ ਉਹ ਆਪਣੇ ਕਿਸੇ ਜਿਹੜਾ ਆਪਾਂ ਮੈਂ ਪ੍ਰੈਸ ਦੇ ਅੱਗੇ ਉਹ ਸ਼ਬਦ ਨਹੀਂ ਵਰਤਣੇ ਚਾਹੁੰਦਾ, ਅਸੀਂ ਵਿਸ਼ੇਸ਼ ਮਹਿਮਾਨ ਦੀ ਸੇਵਾ ਕਰਦੇ ਹੁੰਦੇ ਨੇ, ਉਸ ਤੋਂ ਵੀ ਜ਼ਿਆਦਾ ਤੁਸੀਂ ਕੀਤੀ ਹੈ, ਤਾਂ ਫਿਰ ਤੁਸੀਂ ਬੀਜੇਪੀ ਨੂੰ ਕਿਵੇਂ ਕਹਿ ਸਕਦੇ ਹੋ? ਤੁਸੀਂ ਸਿੱਧਾ ਇਹ ਗੱਲ ਕਹੋ ਜਨਤਾ ਨੂੰ ਵੀ ਅਸੀਂ ਇੱਕ ਸਾਡੇ ਕਮਾਊ ਪੁੱਤ ਬਣ ਗਏ, ਅਸੀਂ ਕਾਰੋਬਾਰੀਆਂ ਤੋਂ ਡਰਾ ਕੇ ਪੈਸੇ ਲੈਣੇ ਆ। ਮੈਂ ਦੋ ਮਿੰਟ ਲਾਉਣੇ ਚਾਹੁੰਦਾ ਕਿਉਂਕਿ ਇੱਕ ਸਰਕਾਰ ਦੇ ਨੁਮਾਇੰਦੇ ਬੈਠੇ ਸੀਗੇ, ਮੈਂ ਸ਼ਾਇਦ ਉਹਨਾਂ ਨੂੰ ਉਹ ਆਪਣੀ ਗੱਲ ਨੂੰ ਲਿਆ ਕੇ ਕੈਬਨਿਟ 'ਚ ਦੱਸ ਦੇ। ਜੇ ਮੇਰੀ ਕਹੀ ਹੋਈ ਗੱਲ ਇੱਕ ਵੀ ਝੂਠੀ ਜਾਂ ਇੱਕ ਮਸਾਲਾ ਲਾਉਣ ਜਾਂ ਸਿਆਸੀ ਮਨਸ਼ੇ ਤੋਂ ਹੋਵੇ, ਜਵਾਬ ਦੇ ਉਸ ਗੱਲ ਦਾ, ਬੇਸ਼ੱਕ ਮੇਰੇ ਤੇ ਭਗਵੰਤ ਮਾਨ ਪਰਚਾ ਦੇ ਦੇ। ਜ਼ਿੰਮੇਵਾਰ ਕਹੀ ਹੋਈ ਗੱਲ ਤੋਂ ਮੁੱਕਰਦਾ ਨਹੀਂ। ਔਰ ਮੈਂ ਪ੍ਰੈਕਟੀਕਲ ਇਹ ਗੱਲਾਂ ਦੇ ਵਿੱਚ ਤਿੰਨ ਸਾਲ ਤੋਂ ਚੱਲ ਰਿਹਾ ਲਗਾਤਾਰ। ਪੁਲਿਸ ਦਾ ਅਫਸਰ ਜਿਹਦੇ ਕੋਲੇ ਵੀ ਮੈਂ ਅੱਜ ਤੱਕ ਆਪਣੇ ਪੁੱਤ ਦਾ ਕੇਸ ਲੈ ਕੇ ਗਿਆ, ਉਹਨੇ ਇੰਨੀ ਹਮਦਰਦੀ ਨਾਲ ਉਸ ਕੇਸ ਨੂੰ ਵਿਚਾਰਿਆ, ਉਹਦੀ ਅੱਖ ਨਮ ਹੋਈ ਹਰੇਕ ਦੇ ਅੱਗੇ ਰੱਖਿਆ। ਉਹ ਤੇਰਾ ਮੇਰਾ ਅਰਬਾਂ ਕਮਾਉਣ ਵਾਲਾ ਪੁੱਤ ਨੇ ਦੋ ਮਿੰਟ ਚ ਨਸ਼ੇੜੀ ਆ ਕੇ ਗੋਲੀਆਂ ਮਾਰ ਕੇ ਮਾਰ ਕੇ।